ਕਪੂਰਥਲਾ ਜ਼ਿਲ੍ਹੇ ਦੇ ਫਗਵਾੜੇ ਦੇ ਵਿੱਚ ਘਰ ਦੇ ਬਾਹਰ ਖੜ੍ਹੀ ਗੱਡੀ ਅਤੇ ਬਾਈਕ ਨੂੰ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਦੇ ਮੁਤਾਬਿਕ ਇਸ ਘਟਨਾ ਦੇ ਵਿੱਚ ਪਲਾਹੀ ਰੋਡ ਨਿਊ ਵਿਸ਼ਵਕਰਮਾ ਨਗਰ ਦੇ ਵਿੱਚ ਘਰ ਦੇ ਬਾਹਰ ਖੜ੍ਹੀ ਗੱਡੀ, ਮੋਟਰਸਾਈਕਲ ਅਤੇ ਹੋਰ ਕੀਮਤੀ ਸਮਾਨ ਅਚਾਨਕ ਅੱਗ ਦੀ ਲਪੇਟ ਦੇ ਵਿੱਚ ਆ ਗਿਆ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਘਰ ਦੀ ਮਾਲਕਣ ਰਜਨੀ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਘਰ ਦੇ ਵਿੱਚ ਮੌਜੂਦ ਸੀ। ਉਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਘਰ ਦੇ ਅੰਦਰ ਜਲਨ ਦੀ ਬਦਬੂ ਆਉਣ ਲੱਗ ਪਈ। ਜਦੋਂ ਬਾਹਰ ਜਾ ਕੇ ਵੇਖਿਆ ਤਾਂ ਘਰ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਸੀ। ਅੱਗ ਦੇ ਭਾਂਬੜ ਉੱਠ ਉੱਠ ਰਹੇ ਸੀ ਤਾਂ ਮੌਕੇ ਤੇ ਹੀ ਵੇਖਿਆ ਗਿਆ ਤਾਂ ਮੋਟਰਸਾਈਕਲ ਤੇ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਤੇ ਹੋਰ ਜ਼ਰੂਰੀ ਸਮਾਨ ਇਸ ਦੀ ਲਪੇਟ ਦੇ ਵਿੱਚ ਆ ਗਿਆ। ਮੌਕੇ ਤੇ ਹੀ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਰਜਨੀ ਦੇ ਅਨੁਸਾਰ ਅੱਗ ਸ਼ਾਰਟ ਸਰਕਿਟ ਹੋਣ ਦੇ ਕਾਰਨ ਲੱਗੀ ਹੈ। ਫਿਲਹਾਲ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਅੱਗ ਉੱਤੇ ਕਾਬੂ ਪਾ ਲਿੱਤਾ ਗਿਆ ਹੈ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਸਤਿੰਦਰ ਸਿੰਘ ਭਾਜੀ।
ਹਾਂਜੀ, ਕਿੱਥੇ ਰਹਿੰਦੇ ਹੋ?
ਨਿਊ ਵਿਸ਼ਵਕਰਮਾ ਨਗਰ, ਪਲਾਹੀ ਰੋਡ, ਗਲੀ ਨੰਬਰ ਚਾਰ।
ਪਲਾਹੀ ਰੋਡ।
ਸਰ, ਕੀ ਮਾਮਲਾ ਕੀ ਹੈ ਜਿਹੜਾ ਦੇਰ ਰਾਤ ਹੋਇਆ ਹਾਦਸਾ?
ਸਪਾਰਕ ਪਈ ਜੀ, ਸਪਾਰਕ ਪੈਣ ਨਾਲ।
ਗੱਡੀ ਦੀ ਸਪਾਰਕ ਹੋਈ।
ਹਾਂਜੀ, ਆਪਣਾ?
ਰਜਨੀ ਸੈਣੀ।
ਹਾਂਜੀ, ਕਿੱਥੇ ਰਹਿੰਦੇ ਜੀ?
ਪਲਾਹੀ ਰੋਡ।
ਹਾਂਜੀ, ਕੀ ਮਾਮਲਾ ਕੀ ਸੀ ਜਿਹੜਾ ਦੇਰ ਰਾਤ ਅੱਗ ਲੱਗਣ ਲੱਗੀ?
ਪਤਾ ਨਹੀਂ, ਬੇਟੀ ਪੜ੍ਹ ਰਹੀ ਸੀ ਸਟੱਡੀ ਤੇ, ਜਿੱਦਾਂ ਸਟੱਡੀ ਕਰ ਰਹੀ ਸੀ, ਔਨਲਾਈਨ ਕਲਾਸ ਚੱਲਦੀ ਸੀਗੀ ਤੇ ਇਹ ਮੈਨੂੰ ਫੋਨ ਦੇਣ ਆਈ, ਕਹਿੰਦੀ ਬੈਟਰੀ ਡਾਊਨ ਹੋਈ ਮੰਮਾ। ਮੈਂ ਕਿਹਾ ਦੂਸਰਾ ਲੈ ਜਾ। ਮੈਂ ਇੱਕਦਮ ਉੱਠੀ, ਸਮੈਲ ਆ ਰਹੀ ਸੀ ਸੜਨ ਦੀ। ਮੈਂ ਲਾਈਟਾਂ ਲੂਟਾਂ ਸਭ ਕੁਛ ਕੈਮਰੇ ਬੰਦ ਕਰ ਦਿੱਤੇ। ਜਦੋਂ ਮੈਂ ਬਾਹਰ ਆਈ ਤਾਂ ਗੱਡੀ ਨੂੰ ਅੱਗ ਲੱਗੀ ਪਈ।
ਤੇ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਆਇਆ?
ਜਿੱਦਾਂ ਇੱਧਰੋਂ ਸ਼ੀਟ ਨਿਕਲ ਕੇ ਬਾਹਰ ਡਿੱਗੀ ਹੋ ਸੀਗੀ, ਪਤਾ ਨਹੀਂ ਕੀ ਸਪਾਰਕਲ ਕੀਤੀ ਬਿਜਲੀ।
ਤੇ ਗੱਡੀ ਵਗੈਰਾ ਨਵੀਂ ਸੀ ਜਾਂ ਕਿੱਦਾਂ?
ਸੈਕਿੰਡ ਹੈਂਡ ਸੀਗੀ।
ਹੈਂ?
Second hand.
ਕਿੰਨੇ ਦਿਨ ਹੋ ਗਏ ਲਿੱਤੀ ਨੂੰ?
ਹਫਤਾ ਹੀ ਹੋਇਆ ਸੀ।
ਇੱਕ ਹਫ਼ਤਾ ਹੋਇਆ। ਕਿਹੜੀ ਹੈ ਗੱਡੀ?
ਸ਼ਿਫਟ।
ਸਵਿਫਟ ਗੱਡੀ। ਇਹਦਾ ਮਾਡਲ ਕੁਝ ਪਤਾ?
ਗਿਆਰਾਂ ਸੀਗਾ ਜੀ।
ਹੈਂ? ਤੇ ਮੋਟਰਸਾਈਕਲ?
ਮੋਟਰਸਾਈਕਲ ਵੀ ਸੜ ਗਿਆ, ਏਸੀ ਵੀ ਸੜ ਗਿਆ।
ਕਿਹੜਾ ਸੀ ਮੋਟਰਸਾਈਕਲ?
ਸਪਲੈਂਡਰ।
ਸਪਲੈਂਡਰ। ਤੇ ਇਹ ਵੀ ਨਵਾਂ ਹੀ ਸੀਗਾ ਜੀ?
ਚੌਦਾਂ ਮਾਡਲ ਸੀਗਾ।
ਤੇ ਤੇ ਅੱਗ ਲੱਗਣ ਦਾ ਸ਼ੋਰਟ ਸਰਕਟ ਹੀ ਹੋਇਆ ਜੀ?
ਹਾਂਜੀ।
ਹਾਂਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀਗੀਆਂ ਭਾਜੀ?
ਹਾਂਜੀ, ਗੱਡੀ ਟਾਈਮ ਬਹੁਤ ਲੱਗਾ ਉਹਨਾਂ ਨੂੰ ਆਉਣ ਨੂੰ।
ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਭਾਜੀ?
ਪੌਣੇ ਕੁ ਦੋ ਦਾ ਟਾਈਮ ਸੀ।
ਹੈਂ?
ਪੌਣੇ ਕੁ ਦੋ ਦਾ।
ਪੌਣੇ ਦੋ ਦਾ। ਕੀ ਮੰਗ ਰੱਖਦੇ ਆਪਾਂ ਸਰਕਾਰ ਮੂਹਰੇ?
ਸਾਡੀ ਮਦਦ ਕੀਤੀ ਜਾਵੇ ਜਿੰਨਾ ਕੁ ਜਿੰਨਾ ਕੁਛ ਹੋ ਸਕੇ।
ਹੈਲਪ ਕੀਤੀ ਜਾਵੇ ਵੱਧ ਤੋਂ ਵੱਧ। ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਇਹਨਾਂ ਦਾ, ਘੱਟੋ ਘੱਟ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ ਭਾਜੀ, ਕੀ ਨਾਮ ਆਪਣਾ?
ਸਤਵਿੰਦਰ ਸਿੰਘ ਜੀ।
ਹਾਂਜੀ, ਕਿੱਥੋਂ ਰਹਿੰਦੇ ਜੀ ਆਪਾਂ?
ਪਲਾਹੀ ਰੋਡ, ਨਿਊ ਵਿਸ਼ਵਕਰਮਾ ਨਗਰ ਜੀ।
ਹਾਂ ਸਰ, ਕੀ ਇੱਕ ਦੇਰ ਰਾਤ ਜਿਹੜਾ ਹਾਦਸਾ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਸਪਾਰਕ ਪਈ ਜੀ ਗੱਡੀ 'ਚ ਤੇ ਉਹਨੂੰ ਅੱਗ ਪੈ ਗਈ ਜੀ। ਅੱਗ ਪੈਣ ਨਾਲ ਸਾਰਾ ਘਰ ਲੂਹ ਹੋ ਗਿਆ ਜੀ, ਮੋਟਰਸਾਈਕਲ ਲੂਹ ਹੋ ਗਿਆ, ਵਾਸ਼ਿੰਗ ਮਸ਼ੀਨ, ਇਨਵਰਟਰ ਸਭ ਕੁਛ ਲੂਹ ਹੋ ਗਿਆ ਜੀ।
ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਆਇਆ ਹੋਵੇ?
ਨਹੀਂ ਜੀ, ਤਾਰ ਹੀ ਕਹਿੰਦੇ ਸਪਾਰਕ ਹੋਈ ਜੀ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਸਰ?
ਤੇ ਘਰ ਦੇ ਘਰੇ ਸੀਗੇ ਜੀ, ਇਹਨਾਂ ਨੇ ਫੋਨ ਕੀਤਾ ਤਾਂ ਆਏ ਅਸੀਂ।
ਤੁਸੀਂ ਘਰ 'ਤੇ?
ਮਤਲਬ ਕੰਮ ਤੇ ਗਏ ਸੀਗੇ ਮੈਂ।
ਅੱਛਾ ਜੀ।
ਹਾਂਜੀ।
ਤੇ ਕੋਈ ਫਾਇਰ ਬ੍ਰਿਗੇਡ ਵਗੈਰਾ ਨੂੰ ਸੂਚਨਾ ਦਿੱਤੀ?
ਕੀਤਾ ਸੀ ਫੋਨ, ਬਹੁਤ ਲੇਟ ਆਏ ਜੀ ਉਹ।
ਲੇਟ ਆਏ?
ਹਾਂਜੀ।
ਤੇ ਅੱਗ ਲੱਗ ਚੁੱਕੀ ਸੀ?
ਅੱਗ ਲੱਗ ਚੁੱਕੀ ਸੀ, ਸਾਰਾ ਕੁਛ ਹੋ ਚੁੱਕਾ ਸੀਗਾ।
ਤੇ ਕੋਈ ਕੈਮਰਿਆਂ ਦੇ ਵਿੱਚ ਆਇਆ ਹੋਵੇ ਬੰਦਾ ਜਾਂ ਕੋਈ?
ਕੈਮਰੇ ਵੀ ਲੂਹ ਹੋ ਗਏ ਜੀ, ਸਾਰਾ ਕੁਛ ਲੂਹ ਹੋ ਗਏ ਕੈਮਰੇ ਵੀ ਸਾਰੇ।
ਹਾਂਜੀ, ਸਾਰੇ ਕੈਮਰੇ ਨਹੀਂ ਹੋ ਗਏ।
ਹਾਂਜੀ।
ਨਾ ਜੀ ਆਪਣਾ ਮਤਲਬ ਜੀ ਕਿੱਥੋਂ ਰਹਿੰਦੇ ਆਪਾਂ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਨਿਊ ਵਿਸ਼ਵਕਰਮਾ ਨਗਰ, ਪਲਾਹੀ ਰੋਡ, ਗਲੀ ਨੰਬਰ ਚਾਰ।
ਤੇ ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ ਅੱਗ ਲੱਗਣ ਦੀ?
ਮਾਮਲਾ ਇਹ ਹੈ ਜੀ, ਗੱਡੀ ਸਪਾਰਕ ਹੋ ਗਈ, ਗੱਡੀ ਸਪਾਰਕ ਹੋਣ ਨਾਲ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ, ਵਾਸ਼ਿੰਗ ਮਸ਼ੀਨ ਵੀ ਸੜ ਗਈ, ਕਾਫੀ ਨੁਕਸਾਨ ਹੋ ਗਿਆ ਜੀ।
ਗੱਡੀ ਅੰਦਰ ਖੜ੍ਹੀ ਸੀ?
ਗੱਡੀ ਅੰਦਰ ਖੜ੍ਹੀ ਸੀਗੀ ਜੀ।
ਤੇ ਮੋਟਰ ਵਗੈਰਾ ਕੁਛ ਪਤਾ ਗੱਡੀ ਦਾ?
ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ ਜੀ।
ਅੱਛਾ ਜੀ।
ਹਾਂਜੀ।
ਤੇ ਅੱਗ ਲੱਗਣ ਦਾ ਕਾਰਨ ਕੀ ਹੈ ਮੇਨ?
ਅੱਗ ਲੱਗਣ ਦਾ ਕਾਰਨ ਇਹੀ ਹੋ ਸਕਦਾ ਜੀ, ਜਿੱਦਾਂ ਬੈਟਰੀ ਫਟ ਗਈ ਜਾਂ ਕੁਛ ਗੱਡੀ 'ਚ, ਇੱਦਾਂ ਹੀ ਕਹਿ ਸਕਦੇ ਹਾਂ ਜੀ, ਬਸ ਪਤਾ ਨਹੀਂ, ਪ੍ਰੋਪਰ ਨਹੀਂ ਪਤਾ ਕਿਹਦੇ ਨਾਲ ਹੋਈ ਹੈ ਜੀ।
ਮੋਟਰਸਾਈਕਲ ਦੀ ਸੀ?
ਮੋਟਰਸਾਈਕਲ ਨੂੰ ਫਿਰ ਗੱਡੀ ਨੂੰ ਅੱਗ ਲੱਗੀ, ਨਾਲ ਮੋਟਰਸਾਈਕਲ ਨੂੰ ਵੀ ਲੱਗ ਗਈ।
ਤੇ ਸਰ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਇਹਨਾਂ ਦਾ ਲਗਭਗ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ ਜੀ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਦੁਬਾਰਾ?
ਹਾਂਜੀ, ਆ ਗਈ ਸੀ ਗੱਡੀ, ਆ ਗਈ ਸੀ।
ਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ?
ਇਹ ਦੁਪਹਿਰੇ ਡੇਢ ਕੁ ਵਜੇ ਦੀ ਗੱਲ ਵਾ, ਜਿੱਦਾਂ ਦੁਪਹਿਰੇ ਡੇਢ ਵਜੇ ਦਾ ਹਾਦਸਾ। ਉਸ ਤੋਂ ਬਾਅਦ ਫਿਰ ਫੋਨ ਕੀਤਾ ਉਹਨਾਂ ਨੂੰ ਗੱਡੀ ਵਾਲੇ ਨੂੰ, ਉਹ ਆ ਗਏ ਸੀਗੇ ਜੀ। ਥੋੜ੍ਹਾ ਟਾਈਮ ਲੱਗ ਗਿਆ ਉਹਨਾਂ ਨੂੰ ਜ਼ਿਆਦਾ ਫਿਰ ਆਉਣ 'ਚ, ਅਤੇ ਜਾਤੇ ਦਾ ਸਭ ਕੁਛ ਲੂਹ ਹੋ ਗਿਆ ਸੀਗਾ ਜੀ।